ਸੋ ਜੀਵ ਵਿਗਿਆਨੀਆਂ ਨੇ ਇਹ ਖੋਜ ਕੀਤੀ ਕਿ ਇਹ ਜੋ ਇੱਕ ਜੀਵ, ਛੋਟਾ ਜਿਹਾ ਜੀਵ, ਤਿਤਲੀ ਜਿਸ ਨੂੰ ਕਹਿੰਦੇ, ਸੋ ਇਸ ਦੀ ਉਹਨਾਂ ਉਮਰ ਦੱਸੀ ਕਿ ਪੰਦਰਾਂ ਦਿਨ ਬਾਅਦ ਤਕਰੀਬਨ ਇਹ ਜੀਵਨ ਸਮਾਪਤ ਹੋ ਜਾਂਦਾ, ਭਾਵ ਕਿ ਸਰੀਰ ਛੱਡ ਜਾਂਦੀ, ਮਰ ਜਾਂਦੀ। ਪਰ ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਇਹ ਜੀਵ, ਇਹਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਹਰ ਫੁੱਲ ਤੋਂ ਵੱਧ ਤੋਂ ਵੱਧ ਫੁੱਲਾਂ ਤੋਂ ਇਹ ਰਸ ਲੈ ਸਕੇ। ਅਠਖੇਲੀਆਂ ਕਰਦੀ, ਭੱਜੀ ਫਿਰਦੀ, ਖੁਸ਼ੀ-ਖੁਸ਼ੀ ਇਹ ਆਪਣਾ ਜੋ ਜੀਵਨ ਗੁਜ਼ਾਰਦੀ ਤੇ ਪੰਦਰਾਂ ਦਿਨਾਂ ਬਾਅਦ ਇਹ ਮਰ ਜਾਂਦੀ। ਸੋ ਇਹਦੇ ਮਨ ਦੇ ਵਿੱਚ ਕੋਈ ਐਸੀ ਇੱਛਾ ਨਹੀਂ ਰਹਿ ਜਾਂਦੀ ਕਿ ਅਜੇ ਮੈਂ ਹੋਰ ਫੁੱਲਾਂ ਤੋਂ ਰਸ ਇਕੱਠਾ ਨਹੀਂ ਕੀਤਾ। ਸੋ ਇਹ ਜੋ ਮਨੁੱਖ ਹੈ, ਇਸ ਨੂੰ ਵੀ ਇਸ ਜੀਵ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਕਿ ਐ ਮਨੁੱਖ, ਤੂੰ ਕੀ ਇਸ ਵਾਸਤੇ ਆਇਆ ਸੀ? ਹਾਏ ਮਰ ਗਏ, ਮਰ ਗਏ, ਮਰ ਗਏ, ਸਾਰੀ ਦਿਹਾੜੀ ਇਹੋ ਹੀ ਕਰਨ ਆਇਆ ਸੀ? ਤੈਨੂੰ ਪਰਮੇਸ਼ਰ ਨੇ ਇੰਨਾ ਕੁਝ ਦਿੱਤਾ, ਇੰਨਾ ਸੁੱਖ ਸਾਧਨ ਦਿੱਤੇ, ਬਹੁਤ ਸਾਰੀਆਂ ਖੁਸ਼ੀਆਂ ਖੇੜੇ ਐ ਮਨੁੱਖ ਤੇਰਾ ਇੰਤਜ਼ਾਰ ਕਰਦੇ ਪਏ, ਆ ਆ ਤੇ ਸਾਨੂੰ ਤੂੰ ਭੋਗ। ਪਰ ਤੂੰ ਜਾਣਾ ਸੀ ਇਸ ਬੰਨੇ, ਖੁਸ਼ੀਆਂ ਖੇੜੇ ਵਾਲੇ ਬੰਨੇ, ਇੱਧਰ ਨੂੰ ਤੂੰ ਪਿੱਠ ਕਰ ਲਈ ਤੇ ਇੱਧਰ ਨੂੰ ਚੱਲ ਪਿਆ। ਹਾਏ ਮਰ ਗਏ, ਹਾਏ ਮਰ ਗਏ, ਹਾਏ ਮਰ ਗਏ। ਤੂੰ ਕੋਸ਼ਿਸ਼ ਕਰ ਕਿ ਆਪਣੇ ਜੀਵਨ ਨੂੰ ਤੂੰ ਵੀ ਇੰਜੋਏ ਕਰ ਅਤੇ ਕਿਸੇ ਦੀ ਪਰਵਾਹ ਨਾ ਕਰ। ਲੋਕ ਤੇ ਕੁਝ ਨਾ ਕੁਝ ਕਹਿੰਦੇ ਰਹਿਣਗੇ, ਕਿਉਂਕਿ ਇਹ ਜ਼ਿੰਦਗੀ ਇੱਕ ਬੜਾ ਸੁਹਾਨਾ ਜੀਵਨ ਹੈ। ਜਿੰਦਗੀ ਇਕ ਸਫਰ ਹੈ ਸੁਹਾਨਾ, ਜਹਾਂ ਕੱਲ ਕਿਆ ਹੋ ਕਿਸਨੇ ਜਾਣਾ। ਭਈ ਦੁਨੀਆ ਕੀ ਦੁਨੀਆ ਕੀ ਤੂੰ ਪਰਵਾਹ ਨਾ ਕਰ, ਹੱਸਦੇ ਖੇਲਦੇ ਜਹਾਂ ਸੇ ਗੁਜ਼ਰ, ਜਹਾਂ ਕੱਲ ਕਿਆ ਹੋ ਕਿਸਨੇ ਜਾਣਾ। ਜਿੰਦਗੀ ਇੱਕ ਸਫਰ ਹੈ ਸੁਹਾਨਾ।